ਹੈਲੋ ਜੀ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਗਲਾ ਪਤਾ ਨਹੀਂ ਕਿਉਂ ਆਇਆ ਜੀ ਹੋਇਆ ਪਿਆ ਥੋੜਾ ਥੋੜਾ, ਕੁਛ ਤਾਂ ਕਰਦਾ ਹੈ, ਬਹੁਤ ਜ਼ਿਆਦਾ ਚੜਦਾ ਜਿਹੜਾ ਉੱਡ ਉੱਡ ਕੇ ਆ ਰਿਹਾ ਨਾ ਘਰਾਂ ਦੇ ਵਿੱਚ, ਤਾਂ ਕਰਕੇ ਕੁਛ ਸਾਡੇ ਕੱਲ ਗਵਾਂਢੀਆਂ ਨੇ ਤੂੜੀ ਪਾਈ ਸੀਗੀ, ਉਹ ਬਹੁਤ ਜ਼ਿਆਦਾ ਆ ਰਿਹਾ ਹੈਗਾ, ਤਾਂ ਕਰਕੇ ਨਾ ਗਲਾ ਸਿੱਧੇ ਫਿਰ ਗਲੇ ਨੂੰ ਹੀ ਅੰਦਰ ਨੂੰ ਖਿੱਚਿਆ ਜਾਂਦਾ ਹੈ, ਜਿਹੜਾ ਇਸ ਤਰ੍ਹਾਂ ਬਰੀਕ ਬਰੀਕ ਗਰਦਾ ਜਿਹਾ ਹੁੰਦਾ। ਚਲੋ ਜੀ, ਅੱਜ ਦਾ ਬਲੌਗ ਆਪਾਂ ਕੋਈ ਰੂਟੀਨ ਨਹੀਂ ਤੁਹਾਡੇ ਨਾਲ ਸ਼ੇਅਰ ਕਰਦੇ। ਅੱਜ ਦਾ ਬਲੌਗ ਸਾਰੀਆਂ ਭੈਣਾਂ ਲਈ ਹੈ, ਮੇਰੀਆਂ ਲਈ, ਤੇ ਖਾਸ ਕਰਕੇ ਉਹਨਾਂ ਦੇ ਫੇਸ ਲਈ। ਜਿਵੇਂ ਕਿ ਹੁਣ ਬਹੁਤ ਜ਼ਿਆਦਾ ਦੇਖੋ ਅੱਗੇ ਗਰਮੀ ਵੱਧ ਜਾਣੀ ਆ ਹਨਾ, ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਮੇਰੇ ਕੁਝ ਪਹਿਲਾਂ ਲੱਗਦਾ ਨਹੀਂ ਸੀਗਾ, ਹੁਣ ਚਲੋ ਥੋੜਾ ਥੋੜਾ ਲੱਗਣ ਲੱਗ ਗਿਆ, ਤਾਂ ਆਪਾਂ ਆਪਣੀ ਹੋਰ ਵੀ ਸਕਿਨ ਕੇਅਰ ਹੈ ਜਿਹੜੀ ਥੋੜੀ ਜਿਹੀ ਵਧਾਉਣੇ ਆਂਗੇ। ਤੇ ਗਰਮੀਆਂ ਦੇ ਲਈ ਇੱਕ ਆਪਾਂ ਤੁਹਾਡੇ ਲਈ ਫੇਸ ਪੈਕ ਲੈ ਕੇ ਆਈ ਹਾਂ ਮੈਂ। ਮੈਨੂੰ ਲੱਗਦਾ ਸ਼ਾਇਦ ਕਿਸੇ ਨੇ ਤੁਹਾਨੂੰ ਦੱਸਿਆ ਨਹੀਂ ਹੋਣਾ ਇਸ ਫੇਸ ਪੈਕ ਬਾਰੇ, ਸ਼ਾਇਦ ਚਲੋ ਦੱਸਿਆ ਵੀ ਹੋਊਗਾ ਫਿਰ ਪਤਾ ਨਹੀਂ ਹੈ ਨਾ ਮੈਨੂੰ, ਪਰ ਜਿਹੜਾ ਇਹ ਪੈਕ ਆ ਗਿਆ ਬਹੁਤ ਵਧੀਆ, ਗਰਮੀ ਤੋਂ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਕਿ ਡਲਨੈਸ ਜਿਹੀ ਹੋ ਜਾਂਦੀ, ਧੁੱਪ ਦੇ ਬਗੈਰ ਆਪਾਂ ਵਿੱਚ ਜਾਂਦੇ ਤਾਂ ਰੰਗ ਆਪਣਾ ਕਾਲਾ ਪੈ ਜਾਂਦਾ, ਡਲਨੈਸ ਹੋ ਜਾਂਦਾ ਬਿਲਕੁਲ ਚਿਹਰਾ ਹਨਾ, ਟੈਨ ਵਗੈਰਾ ਹਨਾ, ਉਹ ਸਾਰੀ ਪ੍ਰੋਬਲਮ, ਟੈਨੀ ਪ੍ਰੋਬਲਮ ਵੀ ਇਹਦੇ ਨਾਲ ਦੂਰ ਹੁੰਦੀ ਹੈਗੀ। ਤੇ ਆਪਾਂ ਅੱਜ ਉਹੀ ਤੁਹਾਡੇ ਨਾਲ ਬਸ ਫੇਸ ਪੈਕ ਸ਼ੇਅਰ ਕਰਨ ਲੱਗੀ, ਮੈਂ ਲਾ ਰਹੀ ਸੀਗੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦਾ, ਪਰ ਤੁਸੀਂ ਟਰਾਈ ਕਰਕੇ ਦੇਖਿਓ, ਫਿਰ ਤੁਹਾਨੂੰ ਪਤਾ ਲੱਗੂ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਕੋਈ ਇਹ ਤਾਂ ਹੈ ਨਹੀਂਗਾ ਵੀ ਤੁਹਾਨੂੰ ਕੋਈ ਗਲਤ ਰਾਏ ਜਾਂ ਕੋਈ ਗਲਤ ਚੀਜ਼ ਮੈਂ ਦੱਸਾਂ, ਉਹ ਆਪਾਂ ਨਹੀਂ ਕਰਦੇ ਹੈਗੇ। ਆਪਾਂ ਜੋ ਸਹੀ ਹੈ, ਜੋ ਹਨਾ ਚੀਜ਼ ਨਾਲ ਫਾਇਦਾ ਹੁੰਦਾ, ਉਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇੱਕ ਭੈਣ ਦਾ ਸਭ ਤੋਂ ਪਹਿਲਾਂ ਕਮੈਂਟ ਸੀਗਾ, ਉਹਦਾ ਆਪਾਂ ਰਿਪਲਾਈ ਦਿੰਦੇ ਹਾਂ ਪ੍ਰਿਤਪਾਲ ਸਮਾਗ ਦੀ ਆਈਡੀ ਤੋਂ। ਤੇ ਉਹ ਭੈਣ ਦਾ ਕਮੈਂਟ ਸੀਗਾ, ਉਹਨੇ ਪੁੱਛਿਆ ਸੀ ਬਵਾਸੀਰ ਦੀ ਦਵਾਈ। ਬਵਾਸੀਰ ਦੀ ਦਵਾਈ ਦੇ ਵਿੱਚ ਮੈਂ ਪਾਉਣੀ ਹੁੰਦੀ ਹਾਂ ਗੁਲਾਬ ਦੇ ਪੱਤੇ, ਕੁੱਕੜ ਸਿੱਧੀ, ਤੀਸਰਾ ਇਹਦੇ ਵਿੱਚ ਰਸੌਂਤ ਪੈਂਦੀ ਆ, ਕਾਲੀ ਮਿਰਚ। ਚਾਰ ਚੀਜ਼ਾਂ ਨੇਗੀਆਂ, ਰਸੌਂਤ, ਕਾਲੀ ਮਿਰਚ, ਕੁੱਕੜ ਸਿੱਧੀ, ਗੁਲਾਬ ਦੇ ਫੁੱਲ। ਇਹ ਤੁਸੀਂ ਜੇ ਨਾ ਵੀ ਸਮਝ ਪਾਏ, ਦੁਬਾਰਾ ਦੁਬਾਰਾ ਵੀਡੀਓ ਦੇਖ ਕੇ ਆਪਣਾ ਲਿਖ ਲਿਓ ਵੀਡੀਓ ਤੋਂ ਹਨਾ, ਫਿਰ ਤੁਹਾਨੂੰ ਪਤਾ ਲੱਗ ਜੂ ਸਾਰਾ। ਇਹ ਚਾਰ ਚੀਜ਼ਾਂ ਲੈਣੀਆਂ ਤੁਸੀਂ। ਜਿਹੜੇ ਤੁਸੀਂ ਗੁਲਾਬ ਦੇ ਫੁੱਲ ਲੈਣੇ ਨੇਗੇ, ਉਹ ਤੁਸੀਂ ਜਿਵੇਂ ਕਿ ਜੇ ਤਾਂ ਮਤਲਬ ਕਿ 10 ਪੁੜੀਆਂ ਕਾਫੀ ਹੁੰਦੀਆਂ ਨੇ, ਚਲੋ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦਿੰਦੀ ਹਾਂ ਵੀ ਤੁਸੀਂ ਉਹਦੇ ਲਈ ਲਓ 50 ਗ੍ਰਾਮ ਗੁਲਾਬ ਦੇ ਫੁੱਲ ਲੈ ਲਓ, 20 ਗ੍ਰਾਮ ਤੁਸੀਂ ਕੁੱਕੜ ਸਿੱਧੀ ਲੈ ਲਓ, ਤੇ ਉਹਦੇ ਵਿੱਚ ਤੁਸੀਂ 1 ਤੋਲਾ ਕਾਲੀ ਮਿਰਚ ਪਾ ਲਓ, 1 ਤੋਲਾ ਪਾ ਲਓ ਰਸੌਂਤ ਦਾ। ਚਾਰੇ ਚੀਜ਼ਾਂ ਨੂੰ ਅਲੱਗ-ਅਲੱਗ ਪੀਸ ਲਓ ਪਹਿਲਾਂ, ਪੀਸ ਕੇ ਫਿਰ ਚਾਰੇ ਚੀਜ਼ਾਂ ਨੂੰ ਛਾਣ ਕੇ ਚੰਗੀ ਤਰ੍ਹਾਂ ਮਿਕਸ ਕਰ ਲਓ। ਮਿਕਸ ਕਰਨ ਤੋਂ ਬਾਅਦ ਉਹਨੂੰ ਕਿਸੇ ਡੱਬੀ ਦੇ ਵਿੱਚ, ਆਪਣਾ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਰੱਖ ਲਓ, ਚਾਹੇ ਕੋਈ ਵੀ ਡੱਬੀ ਹੈ ਬੰਦ ਹੋਵੇ ਚੰਗੀ ਤਰ੍ਹਾਂ, ਉਹਦੇ ਵਿੱਚ ਪਾ ਕੇ ਰੱਖ ਲਓ। ਸਵੇਰੇ ਚਾਹੇ ਜਿੰਨਾ ਮਰਜ਼ੀ ਬਵਾਸੀਰ ਹੋਵੇ, ਸਵੇਰੇ ਤੁਸੀਂ ਇਹਨੂੰ ਲੈ ਸਕਦੇ ਹੋ। ਨਿਰਨੇ ਕਾਲਜੇ ਇਹ ਲੈਣਾ, ਕੱਚੀ ਦੀ ਲੱਸੀ ਨਾਲ ਦਵਾਈ ਲੈਣੀ ਆ।
ਦਹੀਂ ਨਾਲ ਵੀ ਲੈ ਸਕਦੇ ਹੋ, ਮੂਲੀਆਂ ਦਾ ਪਾਣੀ ਮਿਲਦਾ ਤੁਹਾਨੂੰ ਕਿਤੋਂ ਤਾਂ ਤੁਸੀਂ ਮਤਲਬ ਮੂਲੀਆਂ ਮਿਲਦੀਆਂ ਨੇ ਤਾਂ ਉਹਦਾ ਪਾਣੀ ਕੱਢ ਕੇ ਤੁਸੀਂ ਉਹਦੇ ਨਾਲ ਵੀ ਲੈ ਸਕਦੇ ਹੋ, ਜਾਂ ਤੁਸੀਂ ਫਿਰ ਸਿਰਫ ਕੱਚੀ ਲੱਸੀ ਨਾਲ ਵੀ ਲੈ ਸਕਦੇ ਹੋ, ਹਨਾ। ਉਹ ਵੀ ਸਭ ਤੋਂ ਵਧੀਆ, ਮਤਲਬ ਕਿ ਚਲੋ ਘਰ ਦੇ ਵਿੱਚ ਦੁੱਧ ਹੁੰਦਾ, ਕੱਚੇ ਦੁੱਧ ਦੀ ਲੱਸੀ ਬਣਾ ਲਓ, ਬੜਾ ਸਾਰਾ ਗਲਾਸ ਭਰ ਲਓ। ਤੇ ਇਹ ਲੈਣਾ ਤੁਸੀਂ ਚਮਚੇ ਦਾ ਚੌਥਾ ਹਿੱਸਾ, ਚਮਚੇ ਦਾ ਚੌਥਾ ਹਿੱਸਾ ਲਓ ਤੁਸੀਂ। ਜੇ ਤੁਹਾਨੂੰ ਜ਼ਿਆਦਾ ਪ੍ਰੋਬਲਮ ਆ ਤਾਂ ਤੁਸੀਂ ਸ਼ਾਮ ਨੂੰ ਖਾਣਾ ਖਾਣ ਤੋਂ ਪਹਿਲਾਂ, ਜਿਵੇਂ ਕਿ ਹੁਣ 5 ਵਜੇ ਤੱਕ ਲੈ ਲਓ, ਹਨਾ। ਜੇ ਤੁਹਾਨੂੰ ਘੱਟ ਆ ਤਾਂ ਤੁਸੀਂ ਸਵੇਰੇ ਨਿਰਣੇ ਕਾਲਜ 1 ਘੰਟਾ ਬਾਅਦ ਚਾਹ ਪੀਣੀ ਆ। ਉਸ ਤੋਂ ਬਾਅਦ ਗਰਮ ਕੋਈ ਸਬਜ਼ੀ ਨਹੀਂ ਖਾਣੀ, ਤਲਿਆ ਨਹੀਂ ਖਾਣਾ, ਅਚਾਰ ਖੱਟਾ ਮਿੱਠਾ ਉਹ ਬੰਦ। ਬਸ ਇਹ ਚੀਜ਼ਾਂ ਦਾ ਧਿਆਨ ਰੱਖਿਓ। ਜਿਹੜਾ ਪ੍ਰੋਪਰ ਤੁਸੀਂ ਦਵਾਈ ਖਾ ਲਈ, ਤੁਸੀਂ ਦੇਖ ਲਓ 10-20 ਦਿਨ ਖਾ ਕੇ ਤੁਹਾਨੂੰ ਫਰਕ ਪੈ ਜਾਊਗਾ, ਉਸ ਤੋਂ ਬਾਅਦ ਲੋੜ ਨਹੀਂ ਪੈਂਦੀ। ਚਲੋ ਜੀ, ਇਹ ਮੈਂ ਕਿਹਾ ਮੈਂ ਪਹਿਲਾਂ ਦੱਸ ਦੇਵਾਂ। ਚਲੋ ਹੁਣ ਆਪਾਂ ਚੱਲਦੇ ਹਾਂ ਕਿਚਨ 'ਚ। ਕਿਚਨ ਦੇ ਵਿੱਚੋਂ ਹੀ ਆਪਾਂ ਜਿਹੜੀਆਂ ਚੀਜ਼ਾਂ ਲੈਣੀਆਂ ਨੇ ਫੇਸ ਪੈਕ ਵਾਸਤੇ, ਉਹ ਸਾਰੀਆਂ ਆਪਣੇ ਕਿਚਨ ਦੇ ਵਿੱਚ ਨੇ, ਆਪਾਂ ਕਿਤੇ ਬਾਹਰ ਜਾਣਾ ਨਹੀਂ ਹੈਗਾ, ਹਨਾ। ਤੇ ਚਲੋ ਇੱਕ ਭੈਣ ਦਾ ਆਇਆ ਸੀਗਾ ਕਮੈਂਟ ਸ਼ਾਇਦ ਤੇਜ਼ਾਬ ਵਾਲੀ ਦਵਾਈ, ਉਹ ਮੈਂ ਬਣਾਉਂਗੀ। ਤੇਜ਼ਾਬ ਵਾਲੀ ਦਵਾਈ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਕੋਈ ਨਹੀਂ ਜਲਦੀ ਕਰੂੰਗੀ, ਜਾਂ ਫਿਰ ਤੁਹਾਨੂੰ ਮੈਂ ਇਸ ਤਰ੍ਹਾਂ ਦੱਸ ਦੂੰਗੀ, ਕਿਉਂਕਿ ਮੇਰੇ ਪਾਪਾ ਜੀ ਦਵਾਈ ਬਣਾਉਂਦੇ ਨੇ, ਮੇਰੇ ਫਾਦਰ ਸਾਹਿਬ, ਤੇ ਕਈ ਵਾਰ ਨਵੀਂ ਦਵਾਈ ਹੋਰ ਬਣਾਉਂਦੇ ਹੁੰਦੇ ਨੇ ਨਾ ਉਹ, ਫਿਰ ਤਾਂ ਕਰਕੇ ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰ ਦੂੰਗੀ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਕਿਚਨ 'ਚ, ਫਿਰ ਵੀਡੀਓ ਕਾਫੀ ਲੰਬਾ ਹੋ ਜਾਂਦਾ ਹੈਗਾ, ਹਨਾ। ਚਲੋ ਇੱਕ ਸੱਚ ਹੋਰ ਜੀ, ਹਾਂ ਮੇਰੇ ਯਾਦ ਆ, ਇੱਕ ਭੈਣ ਹੋਰ ਨੇ, ਪਤਾ ਨਹੀਂ ਉਹਨਾਂ ਦਾ ਨਾਮ ਤਾਂ ਮੈਨੂੰ ਆਈਡੀ ਦਾ ਕੀ ਸ਼ੋਅ ਹੁੰਦਾ, ਉਹਨਾਂ ਨੇ ਮੈਨੂੰ ਪੁੱਛਿਆ ਸੀ ਵੀ ਚਾਵਲ ਦਾ ਜਿਹੜਾ ਪਾਣੀ ਆ ਇਹਦੇ ਨਾਲ ਸਿਰ ਕਿਸ ਤਰ੍ਹਾਂ ਧੋਣਾ। ਮੈਂ ਨਾ ਉਹਨਾਂ ਨੂੰ ਇੰਨੇ ਵਾਰ ਰਿਪਲਾਈ ਦੇ ਚੁੱਕੀ ਹਾਂ ਭੈਣੇ, ਤੁਹਾਨੂੰ ਸ਼ਾਇਦ ਤੁਸੀਂ ਕਮੈਂਟ ਜਿਹੜਾ ਮੈਂ ਰਿਪਲਾਈ ਦਿੰਦੀ ਤੁਸੀਂ ਚੈੱਕ ਨਹੀਂ ਕਰਦੇ। ਮੈਂ ਜਦੋਂ ਜਦੋਂ ਤੁਸੀਂ ਨੇ ਮੈਨੂੰ ਰਿਪਲਾਈ, ਮੈਂ ਮਤਲਬ ਕਿ ਕਮੈਂਟ ਕੀਤਾ, ਮੈਂ ਤੁਹਾਨੂੰ ਨਾਲ ਦੀ ਨਾਲ ਰਿਪਲਾਈ ਕੀਤਾ ਗਾ। ਤੇ ਸ਼ਾਇਦ ਮੈਂ ਇੱਥੇ ਹੁਣ ਸਕਰੀਨਸ਼ਾਟ ਲਾਉਣ ਲੱਗੀ ਹਾਂ, ਲਾਉਂਗੀ ਸਕਰੀਨਸ਼ਾਟ ਜੇ ਮੈਨੂੰ ਮਿਲ ਗਿਆ ਤਾਂ। ਪਰ ਤੁਹਾਨੂੰ ਮੈਂ ਨਾਲ ਦੀ ਨਾਲ ਰਿਪਲਾਈ 3 ਵਾਰ ਤੁਹਾਨੂੰ ਮੈਂ ਰਿਪਲਾਈ ਦੇਤਾ ਭੈਣੇ। ਪਰ ਜਿਸ ਤਰ੍ਹਾਂ ਆਪਾਂ ਸਿਰ ਪਹਿਲਾਂ ਧੋਣੇ ਆ ਉਸੇ ਤਰ੍ਹਾਂ ਹੀ ਧੋ ਲਓ ਸਿਰ, ਕੋਈ ਪ੍ਰੋਬਲਮ ਨਹੀਂ। ਹਫਤੇ ਵਿੱਚ 2 ਵਾਰ 3 ਵਾਰ ਧੋਣੇ ਹੋ, ਉਸੇ ਤਰ੍ਹਾਂ ਹੀ ਆਪਣਾ ਸਿਰ ਧੋ ਲਓ ਤੁਸੀਂ, ਠੀਕ ਹੈ ਜੀ। ਹੁਣ ਤਾਂ ਤੁਹਾਨੂੰ ਆਪਣੇ ਮੈਂ ਕਿਹਾ ਚਲੋ ਵੀਡੀਓ ਦੇ ਵਿੱਚ ਦੱਸ ਦਿੰਦੇ, ਕਈ ਵਾਰ ਕਮੈਂਟ ਦਾ ਨਹੀਂ ਪਤਾ ਲੱਗਦਾ ਵੀ ਰਿਪਲਾਈ ਦਿੱਤਾ, ਹਨਾ, ਹੋ ਜਾਂਦਾ ਜੀ। ਕਈ ਵਾਰ ਆਪਾਂ ਸਾਰੇ ਕਮੈਂਟ ਵਗੈਰਾ ਫੋਨ ਦੇ ਵਿੱਚ ਮੈਸੇਜ ਵਗੈਰਾ ਡਿਲੀਟ ਕਰ ਦਿੰਦੇ ਆ ਨਾ, ਤਾਂ ਕਰਕੇ ਕਈ ਵਾਰ ਇਹ ਹੋ ਸਕਦਾ ਵੀ ਨਹੀਂ ਪਤਾ ਲੱਗਿਆ ਭੈਣ ਨੂੰ। ਚਲੋ ਜੀ, ਹੁਣ ਆਪਾਂ ਕਿਚਨ 'ਚ ਚੱਲਦੇ ਹਾਂ। ਆਲਰੇਡੀ 5-7 ਮਿੰਟਾਂ ਦਾ ਵੀਡੀਓ ਹੋ ਗਿਆ, 5 ਮਿੰਟ 10 ਸੈਕਿੰਡ ਦਾ।
ਆ ਗਏ ਆਪਾਂ ਕਿਚਨ 'ਚ ਤੇ ਇੱਥੇ ਬਣਾਉਣੇ ਆਪਾਂ ਫੇਸ ਪੈਕ। ਪਹਿਲਾਂ ਦੇਖ ਲੈਂਦੇ ਆਪਾਂ ਇਹਦੇ ਲਈ ਕੀ ਕੀ ਚਾਹੀਦਾ। ਸਭ ਤੋਂ ਅੱਜ ਤੁਹਾਨੂੰ ਜਿਹੜਾ ਸੌਖਾ ਤੇ ਵਧੀਆ, ਇਸ ਤੋਂ ਵਧੀਆ ਕੋਈ ਹੋਰ ਫੇਸ ਪੈਕ ਨਹੀਂ ਹੈਗਾ ਜਿਹੜਾ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਲਵਾਂਗੇ ਕਣਕ ਦਾ ਆਟਾ, ਜੋ ਕਿ ਆਪਣੇ ਕਿਚਨ ਦੇ ਵਿੱਚ ਦੇਖੋ ਹੁੰਦਾ ਹੀ ਹੁੰਦਾ, ਹਨਾ। ਤੇ ਇਹਨੂੰ ਆਪਾਂ ਲਵਾਂਗੇ 2 ਚਮਚ, ਕਿਉਂਕਿ ਆਟੇ ਦੇ ਵਿੱਚ ਨਾ ਵਿਟਾਮਿਨ ਏ ਦੀ ਮਾਤਰਾ ਹੁੰਦੀ ਆ, ਜੋ ਕਿ ਆਪਣੇ ਚਿਹਰੇ ਨੂੰ ਵਧੀਆ। ਇਹ 2 ਹੀ ਚਮਚ ਨੇ ਮਿਣੇ ਹੋਏ ਮੇਰੇ।
ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ। ਹਲਦੀ ਵੀ ਆਪਾਂ ਉਹ ਪਾਵਾਂਗੇ ਜਿਹੜੀ ਤੁਹਾਡੀ ਮਸਾਲੇਦਾਨੀ ਦੇ ਵਿੱਚ, ਉਹ ਹਲਦੀ ਕਦੇ ਵੀ ਨਹੀਂ ਲੈਣੀ ਹੈਗੀ। ਅਲੱਗ ਤੋਂ ਹਲਦੀ ਜਿਹੜੀ ਆਪਣੀ ਰੱਖੀ ਹੋਈ ਆ, ਉਹ ਆਪਾਂ ਉਹ ਕਰਾਂਗੇ, ਹਲਦੀ ਲਵਾਂਗੇ, ਕਿਉਂਕਿ ਹਲਦੀ ਜਿਹੜੀ ਆਪਣੇ ਫੇਸ ਤੇ ਜੋ ਵੀ ਵਾਲ ਵਗੈਰਾ ਹੁੰਦੇ ਨੇ ਉਹਨਾਂ ਨੂੰ ਉਹ ਕਰਦੀ ਆ ਹਨਾ। ਥੋੜ੍ਹੀ ਜਿਹੀ ਪਾਵਾਂਗੇ ਆਪਾਂ, ਜ਼ਿਆਦਾ ਨਹੀਂ ਪਾਉਣੀ ਹੈਗੀ। ਤੇ ਉਸ ਤੋਂ ਬਾਅਦ ਆਪਾਂ ਲੈਣੀ ਆ ਦੁੱਧ ਦੀ ਮਲਾਈ। ਬਸ ਇਹਦੇ ਵਿੱਚ ਆਪਾਂ ਨੂੰ ਸਿਰਫ ਆਟੇ ਦੇ ਵਿੱਚ ਆਹ ਦੋ ਚੀਜ਼ਾਂ ਹੀ ਮਿਕਸ ਕਰਨੀਆਂ ਨੇ, ਆਪਣਾ ਜਿਹੜਾ ਬਹੁਤ ਵਧੀਆ ਫੇਸ ਪੈਕ ਬਣ ਕੇ ਤਿਆਰ ਹੋ ਜੂ। ਕਿਉਂਕਿ ਜਿਹੜੀ ਇਹ ਦੁੱਧ ਦੀ ਮਲਾਈ ਇਹ ਡਰਾਈ ਸਕਿਨ ਲਈ ਬਹੁਤ ਵਧੀਆ ਹੈਗੀ ਹੈ ਨਾ। ਡਰਾਈ ਸਕਿਨ ਨੂੰ ਫਿਰ ਇਹ ਥੋੜ੍ਹਾ ਦੂਰ ਕਰਦੇ ਡਰਾਈਪਨ ਨੂੰ, ਇਹ ਵੀ ਵਧੀਆ ਹੈਗਾ। ਲਓ ਜੀ, ਆਪਾਂ ਇਹਨੂੰ ਪਹਿਲਾਂ ਮਿਕਸ ਕਰ ਲਈਏ। 2 ਚਮਚ ਦੇ ਵਿੱਚ 4-5 ਚਮਚ ਜਿਹੜੇ ਮਲਾਈ ਦੇ ਪੈ ਜਾਂਦੇ ਹੈਗੇ। ਆਹ ਲਓ ਜੀ, ਇਸ ਤਰ੍ਹਾਂ ਦਾ ਬਣ ਗਿਆ। ਆਹ ਦੇਖੋ, ਇਹ ਤੁਹਾਡੇ ਨੈਕ ਤੇ ਵੀ ਅਪਲਾਈ ਹੋ ਜਾਊਗਾ, ਇੰਨਾ ਬਣ ਗਿਆ ਇਹ 2 ਚਮਚ ਦੇ ਵਿੱਚ। ਆਹ ਦੇਖੋ,
ਫੇਸ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਪਹਿਲਾਂ ਧੋ ਲੈਣਾ ਪਾਣੀ ਨਾਲ। ਤੇ ਹੁਣ ਆਪਾਂ ਫੇਸ ਪੈਕ ਆ ਜਿਹੜਾ ਲਾਉਣਾ ਕਰਦੇ ਹਾਂ ਸ਼ੁਰੂ। ਆਹ ਦੇਖੋ, ਇਸ ਤਰ੍ਹਾਂ ਇਹ ਬਣ ਗਿਆ ਤੇ ਤੁਸੀਂ ਲਾ ਕੇ ਖੁਦ ਰਿਜ਼ਲਟ ਦੇਖਿਓ। ਮੈਂ ਨਾ ਇੱਕ ਦਿਨ ਮੇਰਾ ਫੇਸ ਕਾਫੀ ਜ਼ਿਆਦਾ ਜਲ ਰਿਹਾ ਸੀ, ਤੁਹਾਨੂੰ ਇਹਦੀ ਸੱਚਾਈ ਵੀ ਦੱਸਦੀ ਹੈਗੀ। ਕਾਫੀ ਜ਼ਿਆਦਾ ਫੇਸ ਮੇਰੇ ਇੱਕ ਦਿਨ ਮੱਚ ਰਿਹਾ ਸੀ, ਜਿਵੇਂ ਕਿ ਮੈਨੂੰ ਜਲਨ ਵਗੈਰਾ ਜੀ ਹੋ ਜਾਂਦੀ ਸੀਗੀ। ਉਸ ਦਿਨ ਪਤਾ ਨਹੀਂ ਮੈਂ ਕੀ ਬਣਾਇਆ ਸੀ ਕੁਛ, ਜਿਵੇਂ ਮੈਂ ਮਤਲਬ ਕਿ ਇਸ ਤਰ੍ਹਾਂ ਕੋਈ ਜ਼ਿਆਦਾ ਤੇਜ਼ ਚੀਜ਼, ਕੋਈ ਡਿਟਰਜੈਂਟ ਹੋ ਗਿਆ ਹਨਾ, ਕੋਈ ਵੀ ਜਿਵੇਂ ਬਰਤਨ ਸਾਫ਼ ਨਹੀਂ ਕੀਤੇ ਸੀ ਪਿੱਤਲ ਦੇ, ਮੈਂ ਉਹਦੇ ਲਈ ਜਿਹੜਾ ਬਣਾਇਆ ਸੀ ਉਹ ਹਨਾ, ਪਤੰਬਰੀ ਘਰ ਬਣਾਇਆ ਸੀ ਜਿਹੜਾ ਮੈਂ ਹਨਾ, ਉਹ ਮੈਨੂੰ ਬਹੁਤ ਜ਼ਿਆਦਾ ਚੜਿਆ। ਉਸ ਦਿਨ ਮੇਰਾ ਫੇਸ ਨਾ ਇੰਨਾ ਜ਼ਿਆਦਾ ਜਲਨ ਹੋਈ, ਬਹੁਤ ਜ਼ਿਆਦਾ। ਮੈਂ ਬਣਾ ਰਹੀ ਸੀਗੀ ਰੋਟੀਆਂ, ਰੋਟੀ ਬਣਾਉਂਦੀ ਬਣਾਉਂਦੀ ਨੇ ਮੈਂ ਨਾ ਚੱਕ ਕੇ ਆਟੇ ਦਾ ਪੇੜਾ ਛੋਟਾ ਜਿਹਾ ਬਣਾ ਕੇ ਉਹੀ ਆਪਣੇ ਫੇਸ ਤੇ ਕਦੇ ਇੱਧਰ ਰੱਖਿਆ, ਕਦੇ ਉੱਧਰ ਰੱਖਿਆ। ਉਹਦੇ ਨਾਲ ਮੈਨੂੰ ਇੰਨਾ ਜ਼ਿਆਦਾ ਆਰਾਮ ਮਿਲਿਆ, ਮਤਲਬ ਬਹੁਤ ਇੱਕ ਠੰਡਕ ਜਿਹੀ ਮਹਿਸੂਸ ਹੋਈ ਮੈਨੂੰ ਹਨਾ। ਮਤਲਬ ਜਲਨ ਸੀ ਜਿਹੜੀ ਮੇਰੀ ਬਹੁਤ ਠੀਕ ਹੋਈ ਉਹਦੇ ਨਾਲ। ਮੈਨੂੰ ਬਹੁਤ ਐਂ ਲੱਗਿਆ ਵੀ ਹਾਂ ਵੀ ਵਾਕਈ ਮਤਲਬ ਆਟਾ ਤਾਂ ਕੰਮ ਕਰ ਗਿਆ ਹਨਾ। ਤਾਂ ਕਰਕੇ ਅੱਜ ਮੈਂ ਤੁਹਾਡੇ ਨਾਲ ਇਹਦੇ ਵਿੱਚ ਫਿਰ ਮੈਂ ਮਲਾਈ ਪਾ ਲਈ, ਕਿਉਂਕਿ ਥੋੜ੍ਹੀ ਜਿਹੀ ਡਰਾਈ ਸਕਿਨ ਵੀ ਹੈ ਮੇਰੀ, ਡਰਾਈ ਕਰਕੇ ਮੈਂ ਥੋੜ੍ਹੀ ਜਿਹੀ ਇਹਦੇ ਵਿੱਚ ਮਲਾਈ ਪਾ ਲਈ। ਤੇ ਤੁਸੀਂ ਵੀ ਪਾਇਓ ਮਲਾਈ, ਜਾਂ ਫਿਰ ਜੇ ਤੁਹਾਨੂੰ ਦਹੀਂ ਵਗੈਰਾ ਸੂਟ ਕਰਦਾ, ਪਰ ਤੁਸੀਂ ਮਲਾਈ ਪਾ ਕੇ ਦੇਖਿਓ। ਤੇ ਹਲਦੀ, ਹਲਦੀ ਦਾ ਬਸ ਤੁਹਾਨੂੰ ਪਤਾ ਹੀ ਹੈ ਜੀ ਹਨਾ, ਹਲਦੀ ਦੇ ਕੀ ਗੁਣ ਹੁੰਦੇ ਨੇ, ਸਾਰਿਆਂ ਨੂੰ ਦੱਸਣ ਦੀ ਲੋੜ ਨਹੀਂ, ਅੱਜ ਕੱਲ੍ਹ ਸਾਰਿਆਂ ਨੂੰ ਸਭ ਕੁਝ ਪਤਾ ਹੀ ਹੈ ਜੀ। ਤੇ ਆਪਾਂ ਇਹਨੂੰ ਪਾ ਲੈਂਦੇ ਸਾਰੇ ਫੇਸ ਪੈਕ ਨੂੰ ਆਪਾਂ ਆਪਣੇ ਫੇਸ ਤੇ ਲਗਾ ਕੇ, ਨੈਕ ਤੇ ਵੀ ਲਾਉਂਗੀ ਮੈਂ ਆਪਣੇ ਹਨਾ।
ਤੇ ਬਾਕੀ ਰਿਜ਼ਲਟ ਜਦੋਂ ਤੁਸੀਂ ਆਪ ਉਹ ਕਰੋਗੇ ਨਾ, ਫਿਰ ਵੱਧ ਪਤਾ ਲੱਗੂਗਾ। ਦੇਖੋ, ਆਪਾਂ ਉਹ ਤਾਂ ਹੈ ਨਹੀਂ ਵੀ ਤੁਹਾਡੇ ਨਾਲ ਕੋਈ ਗਲਤ ਚੀਜ਼ ਸ਼ੇਅਰ ਕਰ ਦਾਂਗੇ, ਹਨਾ। ਮੈਨੂੰ ਤਾਂ ਸਿਰਫ ਇਹ ਹੁੰਦਾ ਵੀ ਵਧੀਆ ਤੋਂ ਜੋ ਮੈਨੂੰ ਫਰਕ ਪੈ ਜੇ, ਪਹਿਲਾਂ ਮੈਂ ਆਪ ਟਰਾਈ ਕਰਦੀ ਹਾਂ, ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਹਨਾ। ਨਹੀਂ ਮੈਨੂੰ ਐ ਨਹੀਂ ਹੈਗਾ ਵੀ ਮੈਂ ਆਪਣੇ ਕੋਈ ਵਿਊਜ਼ ਲਈ ਕਰਦੀ ਹਾਂ। ਵਿਊਜ਼ ਦੇ ਲਈ ਮੈਂ ਬਿਲਕੁਲ ਵੀ ਨਹੀਂ ਕਰਦੀ ਹੈਗੀ, ਕਿਉਂਕਿ ਫਿਰ ਤੁਸੀਂ ਮੈਨੂੰ ਬਾਅਦ ਦੇ ਵਿੱਚ ਗਲਤ ਕਮੈਂਟ ਕਰੋਗੇ, ਉਹ ਚੀਜ਼ ਮੈਨੂੰ ਵਧੀਆ ਨਹੀਂ ਲੱਗਦੀ ਹੈਗੀ। ਮੈਂ ਸਿਰਫ ਜੋ ਰਿਐਲਿਟੀ ਹੁੰਦੀ ਹੈ ਨਾ, ਉਹੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਜੋ ਚੀਜ਼ ਓਰੀਜਨਲ ਆ, ਉਹੀ ਆਪਾਂ ਸ਼ੇਅਰ ਕਰਦੇ ਹਾਂ, ਫੇਕ ਆਪਾਂ ਕੁਛ ਨਹੀਂ ਤੁਹਾਡੇ ਨਾਲ ਸ਼ੇਅਰ ਕਰਦੇ। ਇਹਨੂੰ ਬਸ ਉਹੀ 10 ਕੁ ਮਿੰਟ ਰੱਖੋ। ਹਫਤੇ ਦੇ ਵਿੱਚ ਇਹਨੂੰ ਇੱਕ ਵਾਰ ਵੀ ਲਾ ਸਕਦੇ ਹੋ, ਦੋ ਵਾਰ ਵੀ ਤੁਸੀਂ ਲਾ ਸਕਦੇ ਹੋ। ਲਓ ਜੀ, ਹੁਣ ਮੈਂ ਸਾਰੇ ਫੇਸ ਤੇ ਅਪਲਾਈ ਕਰ ਲਿਆ। ਦੇਖੋ, ਪਿੱਛੇ ਵੀ ਆਪਾਂ ਅਪਲਾਈ ਕਰ ਲਿਆ ਤੇ ਹੱਥਾਂ ਤੇ ਵੀ ਲਾ ਸਕਦੇ ਹੋ, ਬਾਹਾਂ ਤੇ ਵੀ ਲਾ ਸਕਦੇ ਹੋ ਤੁਸੀਂ ਇਹਨੂੰ, ਹਨਾ। ਬਹੁਤ ਵਧੀਆ ਹੈਗਾ। ਤੇ ਜਿਹਦੀ ਸਕਿਨ ਡਰਾਈ ਆ, ਉਹ ਇਹਦੇ ਵਿੱਚ ਤੁਸੀਂ ਮਲਾਈ ਪਾ ਸਕਦੇ ਹੋ, ਕਰੀਮ ਪਾ ਸਕਦੇ ਹੋ ਦੁੱਧ ਦੀ। ਜਿਨ੍ਹਾਂ ਦੀ ਸਕਿਨ ਮਤਲਬ ਕਿ ਆਇਲੀ ਆ, ਹਨਾ, ਤਾਂ ਮਤਲਬ ਕਿ ਘੱਟ ਪਾ ਲਓ ਥੋੜਾ ਜਿਹਾ, ਤਾਂ ਤੁਸੀਂ ਗੁਲਾਬ ਜਲ ਵਗੈਰਾ ਪਾ ਲਓ, ਹਨਾ। ਪਰ ਸਭ ਤੋਂ ਵਧੀਆ ਜਿਹੜਾ ਜਾਂ ਦਹੀਂ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਇਹ, ਕਿਉਂਕਿ ਜਿਹੜੀ ਮਲਾਈ ਨਾਲ ਥੋੜਾ ਜਿਹਾ ਇਹ ਮਤਲਬ ਕਿ ਖੜਦਾ ਘੱਟ ਹੁੰਦਾ, ਪਰ ਖੜਤਾ ਜਾਂਦਾ, ਥੋੜਾ ਧਿਆਨ ਨਾਲ ਲਾਉਣਾ ਪਊਗਾ। ਤੇ ਪਰ ਬਾਕੀ ਰਿਜ਼ਲਟ ਤੁਹਾਨੂੰ ਦਿਖਾਉਣੇ ਆਪਾਂ ਫੇਸ ਸਾਫ਼ ਕਰਕੇ, ਹਨਾ। ਆਦਿ ਇਸ ਤਰ੍ਹਾਂ ਹੀ ਉਤਰਦਾ ਤੇ ਤੁਸੀਂ ਇਹਦੇ ਵਿੱਚ ਦਹੀਂ ਵੀ ਪਾ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਬਾਕੀ ਨਾ ਤੁਸੀਂ ਆਪ ਟਰਾਈ ਕਰਿਓ, ਜਦੋਂ ਤੁਸੀਂ ਆਪ ਟਰਾਈ ਕਰੋਗੇ ਫਿਰ ਤੁਹਾਨੂੰ ਵੱਧ ਪਤਾ ਲੱਗੂਗਾ ਜੀ, ਹਨਾ। ਮੇਰੇ ਕਹਿਣ ਦੀ ਗੱਲ ਕੁਝ ਹੋਰ ਆ ਤੇ ਤੁਸੀਂ ਆਪ ਟਰਾਈ ਕਰੋਗੇ ਤਾਂ ਤੁਹਾਨੂੰ ਵੱਧ ਪਤਾ ਲੱਗੂਗਾ। ਚਲੋ ਜੀ, ਹੁਣ ਆਪਾਂ 10 ਮਿੰਟ ਇਹਨੂੰ ਸੁਕਾਉਣੇ ਆ, ਉਸ ਤੋਂ ਬਾਅਦ ਆਪਾਂ ਫਿਰ ਇਹਦੀ ਮਸਾਜ ਕਰਾਂਗੇ ਫੇਸ਼ੀਅਲ ਦੀ ਤਰ੍ਹਾਂ। ਮਸਾਜ ਕਰਨ ਤੋਂ ਬਾਅਦ ਫਿਰ ਆਪਾਂ ਆਪਣਾ ਫੇਸ ਧੋ ਲਵਾਂਗੇ ਨੇ।
10 ਮਿੰਟ ਹੋ ਗਏ।
ਹੁਣ ਆਪਾਂ ਇਹਨੂੰ ਮਸਾਜ ਕਰਕੇ ਉਤਾਰ ਦਿੰਨੇ ਆਂਗੇ। ਇਸ ਤਰ੍ਹਾਂ ਆਪਾਂ ਇਹਦੀ ਮਸਾਜ ਕਰਨੀ ਆ ਤੇ ਉਤਾਰਨਾ ਇਹ ਬਿਲਕੁਲ ਆਸਾਨ ਆ, ਇਹ ਨਹੀਂ ਹੈਗਾ ਵੀ ਜ਼ਿਆਦਾ ਡਰਾਈ ਹੋਊਗਾ।
ਫੇਸ਼ੀਅਲ ਦਾ ਫੇਸ਼ੀਅਲ, ਫੇਸ ਪੈਕ ਦਾ ਫੇਸ ਪੈਕ। ਜ਼ਿਆਦਾ ਰਗੜਨਾ ਨਹੀਂ ਹੈਗਾ, ਹਲਕੇ ਹਲਕੇ ਹੱਥਾਂ ਨਾਲ ਹੀ ਆਪਾਂ ਇਹਨੂੰ ਮਸਾਜ ਕਰਨੀ ਹੈ। ਲਓ ਜੀ, ਬਸ 5-4 ਮਿੰਟ ਮਸਾਜ ਕਰਨੀ ਹੈ, ਜ਼ਿਆਦਾ ਟਾਈਮ ਨਹੀਂ। ਮੈਂ ਹੁਣ ਫੇਸ ਧੋ ਕੇ ਨੇ ਫਿਰ ਤੁਹਾਨੂੰ ਦਿਖਾਉਣੀ ਇਹਦਾ ਰਿਜ਼ਲਟ। ਦੇਖੋ, ਰਿਜ਼ਲਟ ਬਿਲਕੁਲ ਤੁਹਾਡੇ ਸਾਹਮਣੇ ਹੈਗਾ। ਦੇਖੋ ਕਿੰਨਾ ਜ਼ਿਆਦਾ ਨਿਖਾਰ ਪਿਆ, ਬਹੁਤ ਜ਼ਿਆਦਾ ਸਕਿਨ ਨਿਖਰ ਕੇ ਆਈ ਹੈ। ਤੇ ਮੈਂ ਕਿਹਾ ਹੁਣ ਨਾ ਨਹਾ ਕੇ ਆਉਣਾਗਾ, ਤਾਂ ਕਰਕੇ ਮੈਂ ਨੈਕ ਵਗੈਰਾ ਤਾਂ ਹਜੇ ਨਹੀਂ ਉਤਾਰਿਆ। ਤੁਸੀਂ ਨਾ ਆਪ ਟਰਾਈ ਕਰਿਓ, ਜਦੋਂ ਤੁਸੀਂ ਆਪ ਟਰਾਈ ਕਰੋਗੇ ਫਿਰ ਤੁਸੀਂ ਮੈਨੂੰ ਆਪ ਕਹੋਗੇ ਵੀ ਹਾਂ। ਦੁਪੱਟੇ ਨਾਲ ਇਸ ਕਰਕੇ ਪੂੰਝ ਰਹੀ ਹਾਂ, ਸਾਫ਼ ਕਰ ਰਹੀ ਹਾਂ, ਕਿਉਂਕਿ ਉਹੀ ਆਦਤ ਹੁੰਦੀ ਨਾ ਬੋਲਣ ਦੀ। ਬਸ ਮੈਂ ਇਹ ਸਾਫ਼ ਧੋਣਾ ਹੀ ਆ, ਤਾਂ ਕਰਕੇ। ਆਹ ਦੇਖੋ, ਤੁਸੀਂ ਖੁਦ ਦੇਖੋ ਸਕਿਨ ਦਾ ਕਿੰਨਾ ਫਰਕ ਪੈ ਗਿਆ, ਕਿੰਨੀ ਗਲੋ ਜਿਹੜੀ ਆਈ ਆ ਫੇਸ ਤੇ। ਦੇਖੋ ਦੇਖੋ, ਹਜੇ ਮੈਂ ਤੁਹਾਡੇ ਸਾਹਮਣੇ ਹੀ ਫੇਸ ਸਾਫ਼ ਕੀਤਾ, ਹੋਰ ਕੁਝ ਨਹੀਂ ਲਾਇਆ, ਸਿਰਫ ਪਾਣੀ ਦੇ ਨਾਲ ਮੈਂ ਫੇਸ ਧੋ ਕੇ ਆਈ ਹਾਂ ਆਪਣਾ। ਤੇ ਇੰਨੀ ਜ਼ਿਆਦਾ ਸਕਿਨ ਮਤਲਬ ਕਿ ਵਧੀਆ ਮਹਿਸੂਸ ਹੁੰਦਾ, ਠੰਡਕ ਜਿਹੀ ਪੈ ਗਈ ਹੈ ਨਾ। ਤੁਸੀਂ ਜ਼ਰੂਰ ਟਰਾਈ ਕਰਿਓ ਭੈਣੋ, ਮੈਨੂੰ ਫੇਰ ਕਮੈਂਟ ਕਰਿਓ, ਕਿਉਂਕਿ ਤੁਹਾਨੂੰ ਇਹ ਨਾ ਹੋਵੇ ਵੀ ਪਤਾ ਨਹੀਂ ਐਵੇਂ ਆ, ਪਰ ਤੁਸੀਂ ਆਪ ਟਰਾਈ ਕਰਿਓ। ਚਲੋ ਜੀ, ਹੁਣ ਮੈਂ ਨਹਾ ਕੇ ਮਿਲਦੀ ਹਾਂ ਤੁਹਾਨੂੰ। ਇਹ ਦੇਖੋ, ਆਪ ਹੀ ਦਿਖ ਵੀ ਰਿਹਾ ਹੋਊਗਾ ਤੁਹਾਨੂੰ, ਕਿਉਂਕਿ ਦੇਖੋ ਕੈਮਰਾ ਚਾਹੇ ਕਿੰਨਾ ਵੀ ਉਹ ਹੋਵੇ, ਪਰ ਬਿਫੋਰ ਤੇ ਆਫਟਰ ਦੇ ਵਿੱਚ ਤੁਹਾਨੂੰ ਫੇਸ ਦੇ ਵਿੱਚ ਮੇਰਾ ਫਰਕ ਲੱਗਦਾ ਹੀ ਹੋਣਾ। ਦੇਖੋ, ਠੀਕ ਆ ਜੀ। ਚਲੋ ਜੀ, ਹੁਣ ਮੈਂ ਤੁਹਾਨੂੰ ਨਹਾ ਕੇ ਫਿਰ ਮਿਲਦੀ ਹਾਂ। ਕਿ ਮੈਂ ਆ ਚੁੱਕੀ ਹਾਂ ਤੇ ਫੇਸ ਦੇਖੋ, ਹੁਣ ਦੇਖੋ ਤੁਸੀਂ ਫੇਸ, ਕਿਉਂਕਿ ਜਦੋਂ ਕੱਪੜੇ ਮੈਲੇ ਜਿਹੇ ਹੁੰਦੇ ਨੇ ਨਾ ਤਾਂ ਵੀ ਫਿਰ ਬੰਦਾ ਐਵੇਂ ਲੱਗਦਾ ਹੁੰਦਾ ਨਾ। ਤੇ ਹੁਣ ਆਪਾਂ ਨਹਾ ਕੇ ਆਏ ਤੇ ਤੁਹਾਨੂੰ ਬਿਲਕੁਲ ਦੇਖੋ ਨੇੜਿਓਂ ਦਿਖਾ ਰਹੀ ਹਾਂ ਮੈਂ ਸਕਿਨ ਨੂੰ ਆਪਣੀ ਨੂੰ, ਦੇਖੋ ਕਿੰਨੀ ਗਲੋ ਹੋਈ ਆ। ਤੇ ਤੁਸੀਂ ਨਾ ਆਪ ਟਰਾਈ ਕਰਿਓ ਜੀ, ਆਪ ਟਰਾਈ ਕਰਕੇ ਫਿਰ ਮੈਨੂੰ ਕਮੈਂਟ ਕਰਿਓ, ਕਮੈਂਟ ਬਾਕਸ ਦੇ ਵਿੱਚ ਮੈਨੂੰ ਲਿਖ ਕੇ ਦੱਸਿਓ ਕਿੰਨਾ ਤੁਹਾਨੂੰ ਫਰਕ ਪਿਆ ਇਹਦੇ ਨਾਲ, ਕਿੰਨਾ ਨਾ। ਕਿਉਂਕਿ ਮੈਂ ਇਹ ਕੋਈ ਉਸ ਲਈ ਨਹੀਂ, ਮਤਲਬ ਕਿ ਕਿਤੋਂ ਦੇਖ ਕੇ ਨਹੀਂ ਬਣਾਇਆ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ, ਇੱਕ ਦਿਨ ਕਾਫੀ ਜ਼ਿਆਦਾ ਜਲਨ ਹੋ ਰਹੀ ਸੀ ਮੇਰੇ ਫੇਸ ਤੇ, ਪਰ ਉਸ ਤੋਂ ਟਾਈਮ ਮੈਂ ਰੋਟੀ ਬਣਾ ਰਹੀ ਸੀ। ਰੋਟੀ ਬਣਾਉਂਦੀ ਬਣਾਉਂਦੀ ਨੇ ਮੈਂ ਪੇੜਾ ਕਰਿਆ, ਪੇੜਾ ਕਰਕੇ ਕਿਉਂਕਿ ਮੈਂ ਇਸ ਤਰ੍ਹਾਂ ਕਦੇ ਇੱਧਰ ਰੱਖਦੀ ਸੀ, ਕਦੇ ਇੱਥੇ ਰੱਖਦੀ ਸੀ, ਕਦੇ ਇੱਥੇ ਰੱਖਦੀ ਸੀ, ਮੈਨੂੰ ਆਟਾ ਠੰਡਾ ਠੰਡਾ ਲੱਗਦਾ ਸੀ, ਬਹੁਤ ਜ਼ਿਆਦਾ ਆਰਾਮ ਮਿਲਦਾ। ਜਿਵੇਂ ਕਿ ਆਪਣੀ ਉਂਗਲੀ ਤੇ ਮੈਨੂੰ ਪਤਾ ਕੀ ਹੋਇਆ, ਉਂਗਲ ਜਾਂ ਕਿਤੇ ਵੀ ਚੀਜ਼ ਲਾ ਲਓ, ਆਪਣੇ ਮੱਚ ਜੇ ਜਾਂ ਸੇਕ ਵਗੈਰਾ ਲੱਗ ਜੇ ਤਾਂ ਕੀ ਕਰਦੇ ਹੁੰਦੇ ਸੀ, ਆਟਾ ਰੱਖ ਲੈਂਦੇ ਸੀ। ਪਰ ਉਸ ਦਿਨ ਮੇਰੇ ਨਾਲ ਵੀ ਇਹੀ ਹੋਇਆ, ਕਾਫੀ ਜ਼ਿਆਦਾ ਸਕਿਨ ਮੇਰੀ ਨਾ ਮਤਲਬ ਕਿ ਜਲਨ ਹੋ ਰਹੀ ਸੀਗੀ ਤੇ ਮੈਂ ਆਟਾ ਕਦੇ ਇੱਥੇ ਕਦੇ ਇੱਥੇ, ਜਿਵੇਂ ਕਿ ਤੁਹਾਨੂੰ ਦੱਸਿਆ, ਰੱਖ ਰਹੀ ਸੀ, ਬਹੁਤ ਜ਼ਿਆਦਾ ਆਰਾਮ ਮਿਲਿਆ। ਤਾਂ ਕਰਕੇ ਅੱਜ ਮੈਂ ਕਿਹਾ ਚਲੋ ਆਟੇ ਦਾ ਹੀ ਫੇਸ ਪੈਕ ਬਣਾ ਕੇ ਦੇਖਦੇ ਆ ਤੇ ਬਹੁਤ ਮਤਲਬ ਕਿ ਸਕਿਨ ਨੂੰ ਵੀ ਮੈਨੂੰ ਐਂ ਲੱਗਿਆ ਵੀ ਬਹੁਤ ਵਧੀਆ ਹੋ ਗਈ। ਸਿੰਪਲੀ ਜਿੱਦਾਂ ਆਟਾ ਗੁੰਨਿਆ ਹੋਇਆ, ਬਸ ਰੋਟੀ ਬਣਾਈ ਉਹੀ ਸੀ। ਤਾਂ ਕਰਕੇ ਅੱਜ ਆਪਾਂ ਇਹਦੇ ਵਿੱਚ ਮਲਾਈ ਐਡ ਕਰ ਲਿਆ ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜੀ ਹਲਦੀ ਥੋੜੀ ਪਾ ਲਓ ਚੁਟਕੀ, ਪਰ ਹਲਦੀ ਉਹ ਅਲੱਗ ਰੱਖੀ ਹੋਵੇ, ਮਸਾਲੇਦਾਨੀ ਵਾਲੀ ਹਲਦੀ ਨਾ ਲਿਓ, ਕਈ ਵਾਰ ਮਿਰਚ ਵਗੈਰਾ ਮਿਕਸ ਹੋ ਜਾਂਦੀ, ਫਿਰ ਤੁਹਾਨੂੰ ਇਹ ਹੋਊਗਾ ਵੀ ਜਲਨ ਹੋ ਗਈ, ਹਨਾ। ਇਹ ਚੀਜ਼ਾਂ ਦਾ ਵੀ ਧਿਆਨ ਰੱਖਣਾਗਾ। ਬਾਕੀ ਕਮੈਂਟ ਬਾਕਸ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ ਜੀ ਤੇ ਟਰਾਈ ਕਰਕੇ ਤੁਸੀਂ ਭੈਣਾਂ ਸਾਰੀਆਂ। ਤੇ ਜੇਕਰ ਤੁਹਾਨੂੰ ਅੱਜ ਵਾਲਾ ਇਹ ਫੇਸ ਪੈਕ ਮੇਰਾ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਲਾਈਕ ਕਰਕੇ ਮੈਨੂੰ ਫਿਰ ਪਤਾ ਲੱਗੂ ਕਿੰਨੇ ਲਾਈਕ ਹੋ ਗਏ, ਹਨਾ, ਤੁਸੀਂ ਕਿੰਨਾ ਕੁ ਵੀਡੀਓ ਨੂੰ ਪਸੰਦ ਕਰੇ। ਸਾਰੇ ਜਾਣੇ ਲਾਈਕ ਕਰਿਓ, ਇੱਕ ਅੰਗੂਠਾ ਹੀ ਦੱਬਣਾ ਹੁੰਦਾ ਜੀ, ਪਰ ਤੁਸੀਂ ਨਹੀਂ ਦੱਬਦੇ ਵਿੱਚ, ਪਤਾ ਨਹੀਂ ਤਾਂ ਕਈਆਂ ਨੂੰ ਨਹੀਂ ਪਤਾ ਜੀ, ਹਨਾ, ਕਈਆਂ ਨੂੰ ਚਲੋ ਪਤਾ ਨਹੀਂ, ਪਤਾ ਵੀ ਨਹੀਂ ਹੁੰਦਾ, ਹਨਾ, ਨੌਲੇਜ ਹੁਣ ਨਹੀਂ ਵੀ ਹੁੰਦੀ, ਹਨਾ। ਪਰ ਇੱਕ ਅੰਗੂਠਾ ਹੀ ਹੁੰਦਾ, ਜਿਹੜਾ ਉੱਪਰ ਵੱਲ ਅੰਗੂਠਾ ਹੁੰਦਾ ਨਾ, ਉਹ ਦੱਬ ਦਿਓ, ਕਿਤੇ ਨੀਚੇ ਵਾਲਾ ਦੱਬ ਕੇ ਮੈਨੂੰ ਡਿਸਲਾਈਕ ਨਾ ਕਰ ਦਿਓ, ਤੇ ਉੱਪਰ ਵਾਲਾ ਅੰਗੂਠਾ ਜ਼ਰੂਰ ਦੱਬ ਕੇ ਚਲੋ ਜੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਵੀ ਦੱਸਿਓ, ਹਨਾ। ਚਲੋ ਜੀ, ਫਿਰ ਅੱਜ ਦਾ ਵੀਡੀਓ ਜਿਹੜਾ ਇੰਨਾ ਹੀ ਸੀਗਾ ਤੇ ਹੁਣ ਮੈਨੂੰ ਦਿਓ ਜੀ ਇਜਾਜ਼ਤ। ਮਿਲਦੇ ਆਪਾਂ ਕੱਲ ਨੂੰ ਇੱਕ ਵਧੀਆ ਜਿਹੇ ਵਲੌਗ ਦੇ ਨਾਲ, ਤਦ ਤੱਕ ਦੇ ਲਈ sat sri akal ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.